ਤੇ ਉਹਨਾਂ ਨੂੰ ਕੀ ਪਤਾ ਹੈ, ਜਿਹੜੇ ਕਰਾਉਂਦੇ ਹੀ ਅਮਰੀਕਾ ਤੋਂ ਇਲਾਜ, ਉਹਨਾਂ ਨੂੰ ਕੀ ਪਤਾ ਕਿ ਇੱਥੇ ਦੁੱਖ ਕੀ ਨੇ। ਆਪ ਕੱਲ ਪਰਸੋਂ ਬੋਲੀ ਜਾਂਦਾ ਸੀ ਉਹ ਬਾਦਲ ਕੇ ਵਾਲਾ ਪੱਪੂ, ਉਹ ਸੁਖਬੀਰ ਬਾਦਲ, ਉਹ ਕੀ ਕਹਿੰਦਾ? ਕਹਿੰਦਾ ਹਰ ਪਿੰਡ 'ਚ ਚਾਰ ਪੰਜ ਮਲੰਗ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ। ਤੇ 12,000 13,000 ਪਿੰਡ ਹੈ, 50,000 ਮਲੰਗ ਇਹਨਾਂ ਦੇ ਨਾਲ ਹੈ। ਅੱਛਾ, ਕਮਾਲ ਹੈ ਸੁਖਬੀਰ ਸਿਆਂ, ਫਿਰ ਸ਼ਾਇਦ ਤੈਨੂੰ ਮਲੰਗ ਦਾ ਲਫ਼ਜ਼ ਦਾ ਫੁੱਲ ਫਾਰਮ ਨਹੀਂ ਪਤਾ, ਫੁੱਲ ਫਾਰਮ ਨਹੀਂ ਪਤਾ ਨਾ, ਕਿਉਂਕਿ ਸਨਾਵਰਾਂ 'ਚ ਪੜ੍ਹ ਕੇ ਆਏ ਆ ਨਾ। ਸਾਨੂੰ ਮਲੰਗ ਦੱਸਦਾ ਤੇ ਆਪਦਾ ਯੂਥ ਦਾ ਪ੍ਰੋਗਰਾਮ ਸ਼ੁਰੂ ਕੀਤਾ, ਉਹਦਾ ਨਾਮ ਹੈ ਸਾਡੇ ਨੌਜਵਾਨ ਪੰਜਾਬ ਦੀ ਸ਼ਾਨ। ਅੱਛਾ, ਜਿਹੜੇ ਤੇਰੇ ਨਾਲ ਨੇ ਉਹ ਪੰਜਾਬ ਦੀ ਸ਼ਾਨ ਨੇ, ਜਿਹੜੇ ਭਗਵੰਤ ਮਾਨ ਨਾਲ ਨੇ ਉਹ ਮਲੰਗ ਨੇ। ਹੈਂ, ਵਾਹ ਬਈ ਵਾਹ, ਇਹਨਾਂ ਮਲੰਗਾਂ ਤੇ ਹੀ ਰਾਜ ਕੀਤਾ ਤੁਸੀਂ। ਉਹ ਮਲੰਗ ਕੀਤੇ ਕਿਹਨੇ ਆ ਸੁਖਬੀਰ ਸਿਆਂ? ਮਲੰਗ ਕੀਤੇ ਕਿਹਨੇ ਅਸੀਂ? ਉਹ ਤੁਸੀਂ ਪੰਜਾਬ ਨੂੰ ਲੁੱਟ ਕੇ ਜੱਦੀ ਸਰਦਾਰ ਬਣ ਕੇ ਬੈਠ ਗਏ। ਉਹ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ, ਉਹ ਕੋਈ ਖੱਡ ਨਹੀਂ ਛੱਡੀ ਰੇਤੇ ਦੀ, ਕੋਈ ਬੱਸ ਨਹੀਂ ਛੱਡੀ ਹਿੱਸਾ ਪਾਉਣ ਕਨੀਓ, ਕੋਈ ਹੋਟਲ ਨਹੀਂ ਛੱਡਿਆ, ਤੇ ਤੁਸੀਂ ਸਰਦਾਰ ਬਣ ਗਏ। ਤਾਂ ਪੰਜਾਬ ਅਸੀਂ ਤਾਂ ਫਿਰ ਮਲੰਗ ਰਹਿ ਗਏ। ਫਿਰ ਅਸੀਂ ਤਾਂ ਮਲੰਗ ਰਹਿ ਗਏ ਨਾ ਫਿਰ। ਇਹੋ ਜਿਹੇ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ।